Singer heavy duty sewing machine ਦੀ ਥ੍ਰੈਡਿੰਗ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਸਪੂਲ ਨੂੰ ਪਾ ਲੈਣਾ। ਤੁਸੀਂ ਇੱਥੇ ਵੀ ਪਾ ਸਕਦੇ ਹੋ, ਇਹਦੇ ਅੱਗੇ ਕੈਪ ਲਾ ਦਿਓ, ਕੈਪ ਜ਼ਿਆਦਾ ਟਾਈਟ ਨਹੀਂ ਕਰਨਾ। ਉਸ ਤੋਂ ਬਾਅਦ ਤੁਸੀਂ ਇਹਦੇ ਸਟੈਪ ਫੋਲੋ ਕਰਨੇ ਆ। ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਜੀ। ਪਹਿਲਾ ਸਟੈਪ ਇਹਦਾ ਹੈਗਾ, ਇੱਥੇ ਨੰਬਰਸ ਲਿਖੇ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚ ਦੀ ਜਦੋਂ ਥ੍ਰੈਡ ਲੰਘਾਉਂਦੇ ਹੋ, ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਇੱਥੋਂ ਥ੍ਰੈਡ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਪੈ ਚੁੱਕਿਆ। ਉਸ ਤੋਂ ਬਾਅਦ ਇੱਥੇ ਦੂਜਾ, ਤੀਜਾ, ਚੌਥਾ, ਉਹਨਾਂ ਨੇ ਜਿੱਦਾਂ ਜਿੱਦਾਂ ਸਟੈਪਸ ਲਾਏ ਹੋਏ ਆ ਉਹਨਾਂ ਦੇ ਪਿੱਛੇ ਪਿੱਛੇ ਜਾਣਾ। ਉਸ ਤੋਂ ਬਾਅਦ ਜਿਹੜੀ ਇਹ ਵਾਲੀ ਉੱਪਰਲੀ ਚੀਜ਼ ਹੈ, ਜਦੋਂ ਇੱਥੇ ਆਪਾਂ ਥ੍ਰੈਡ ਪਾਉਣੇ ਆ, ਜਦੋਂ ਇੱਥੋਂ ਖਿੱਚੋਗੇ ਤੁਹਾਨੂੰ ਪਤਾ ਲੱਗੂਗਾ ਕਿ ਥ੍ਰੈਡ ਉਹਦੇ ਵਿੱਚ ਲੰਘ ਗਿਆ। ਕਈ ਵਾਰ ਥ੍ਰੈਡ ਵਿੱਚ ਨਹੀਂ ਪੈਂਦਾ, ਸੋ ਧਿਆਨ ਨਾਲ ਪਾਇਓ ਇੱਥੋਂ। ਉਸ ਤੋਂ ਬਾਅਦ ਇਹਦਾ ਲਾਸਟ ਸਟੈਪ ਇੱਥੇ ਆ ਕੇ ਆਉਂਦਾ ਹੈ। ਇਹਦੇ ਨੀਚੇ ਦੋ ਹੁੱਕਾਂ ਜਿਹੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੂੰ ਨਿਡਲ ਗਾਈਡ ਕਹਿੰਦੇ ਆ। ਇਹਦੇ ਵਿੱਚ ਦੀ ਥ੍ਰੈਡ ਨੂੰ ਲੰਘਾਉਣਾ। ਫਿਰ ਜਿਹੜਾ ਇਹ ਵਾਲਾ ਨਿਡਲ ਗਾਈਡ ਇਹਦੇ ਉੱਪਰਲੇ ਪਾਸੇ ਲੱਗੀ ਹੋਈ ਹੈ, ਇਹ ਵਾਲੀ ਲੂਪ, ਇਹਦੇ ਵਿੱਚ ਤੁਸੀਂ ਥ੍ਰੈਡ ਨੂੰ ਪਾ ਦੇਣਾ। ਉਸ ਤੋਂ ਬਾਅਦ ਤੁਸੀਂ ਪਾਉਣਾ ਨਿਡਲ ਦੇ ਵਿੱਚ। ਤੇ ਬੋਬਿਨ ਕਿੱਦਾਂ ਪਾਉਣੀ ਹੈ? ਬੋਬਿਨ ਨੂੰ ਤੁਸੀਂ ਪੀ ਸ਼ੇਪ 'ਚ ਪਾਉਣਾ। ਬੋਬਿਨ ਦਾ ਥ੍ਰੈਡ ਹਮੇਸ਼ਾ ਤੁਸੀਂ ਨੇ ਪਰਲੇ ਪਾਸੇ ਰੱਖਣਾ, ਲੈਫਟ ਸਾਈਡ ਤੇ ਰੱਖਣਾ। ਉਸ ਤੋਂ ਬਾਅਦ ਇੱਥੇ ਇੱਕ ਛੋਟੀ ਜਿਹੀ ਹੁੱਕ ਬਣੀ ਹੋਈ ਆ, ਉਹ ਹੁੱਕ ਦੇ ਵਿੱਚ ਦੀ ਤੁਹਾਡਾ ਥ੍ਰੈਡ ਲੰਘਣਾ ਚਾਹੀਦਾ। ਜੇ ਉੱਥੋਂ ਦੀ ਨਹੀਂ ਨਿਕਲਿਆ ਤਾਂ ਤੁਹਾਡੀ ਜਿਹੜੀ ਉੱਪਰਲੀ ਸੀਣ ਆ ਉਹ ਬਿਲਕੁਲ ਲੂਜ਼ ਆਊਗੀ, ਜਾਂ ਫਿਰ ਉਹਦੇ ਤੇ ਲਾਈਕ ਗੁਲਝਣਾਂ ਜਿਹੀਆਂ ਪੈ ਜਾਂਦੀਆਂ ਨੇ ਉੱਪਰਲੇ ਪਾਸੇ, ਹਨਾ। ਤਾਂ ਇੱਥੋਂ ਦੀ ਤੁਸੀਂ ਨੇ ਨੀਡਲ, ਇੱਥੋਂ ਦੀ ਜਿਹੜੀ ਛੋਟੀ ਜਿਹੀ ਹੁੱਕ ਬਣੀ ਹੋਈ ਆ, ਉਹਦੇ ਵਿੱਚ ਦੀ ਬੋਬਿਨ ਦਾ ਥ੍ਰੈਡ ਲੰਘਾ ਦੇਣਾ। ਇਸ ਤਰ੍ਹਾਂ ਤੁਸੀਂ ਬੋਬਿਨ ਤੇ ਮਸ਼ੀਨ ਦੀ ਥ੍ਰੈਡਿੰਗ ਕਰ ਸਕਦੇ ਹੋ। Thank you for watching, follow me for more videos. ਜੇ ਨਾ ਸਮਝ ਲੱਗੀ ਤਾਂ ਤੁਸੀਂ ਅਗੇਨ ਕਮੈਂਟ ਕਰ ਸਕਦੇ ਹੋ। Thank you.